ਮੈਂ ਆਪਦੀ ਭਕਾਈ ਮਾਰੀ ਜਾਓਗੇ ਕਿ ਮੈਨੂੰ ਚੱਕੋਗੇ ਵੀ? ਚੱਕ ਲਾ ਮੈਨੂੰ।
ਉਹ ਚੱਕਦੇ ਆ ਤੈਨੂੰ ਵੀ, ਖੜ ਜਾ।
ਓਏ ਫਿਰ ਦੇਖਦਾ ਕੀ ਆ?
ਓਏ ਖੜ ਜਾ ਬਾਈ, ਗੱਲ ਸੁਣ ਲੈ, ਗੱਲ ਸੁਣ ਲੈ ਮਾਲਿਕ ਵਾਲਿਆ, ਖੜ ਜਾ।
ਹਾਂ ਹਾਂ,
ਮੈਨੂੰ ਵੀ ਮਾੜਾ ਲਾ ਲੈਂਦੇ ਹੱਥ ਪੱਲਾ ਯਾਰ, ਮੈਂ ਚਕਾ।
ਪਰਾਂ ਹੋ ਜਾ, ਗਿੱਚੀ ਚ ਮਾਰੂ ਮੈਂ।
ਐਂ ਕਰ ਓਏ, ਓਏ ਆ ਬਾਈ, ਛੜੂਏ ਨੂੰ ਪਰਾਂ ਭੇਜ ਨਾ ਬਾਈ, ਨਾ ਛੜੂਏ ਉਧਰ।
ਓ ਤੂੰ ਭਰਜਾਈ ਨੂੰ ਚੱਕ, ਓ ਭਰਜਾਈ ਨੂੰ ਚੱਕ ਯਾਰ।
ਓਏ ਚੱਕਦੇ ਆ ਛੜੂਏ, ਉਧਰ ਹੋ ਬਾਈ।
ਉਹ ਇਹ ਨਹੀਂ ਚੱਕਦੀ।
ਓਏ ਖੜ ਜਾ, ਛੜੂਏ ਨੂੰ ਪਹਿਲਾਂ ਬਾਈ ਉੱਥੇ।
ਓਏ ਇਹਦੇ ਬਿੱਲੀਆਂ ਲਵਾਓ ਪਹਿਲਾਂ ਓਏ।
ਨਾ ਨਾ ਛੜੂਏ ਉੱਥੇ ਚੱਲ ਬਾਈ, ਤੇਰੇ ਤੇ ਕੋਈ ਭਰੋਸਾ ਨਹੀਂ, ਛੜੇ ਬੰਦੇ ਤੇ ਕੀ ਭਰੋਸਾ ਹੈ? ਮੇਰੀ ਗੱਲ ਸੁਣ, ਹੈਲੋ ਮਾਲਿਕ ਵਾਲਾ, ਤੂੰ ਮੇਰੇ ਨਾਲ ਖੜ ਜਾ, ਬਾਂਹ ਤੇਰੀ ਵੱਟ ਨਾ ਦੇ, ਮੈਂ ਉਹਦੀ ਬਾਂਹ ਕਰ ਦਿੰਦੀ ਐ।
ਹਾਂ, ਓ ਮੈਂ ਖਾਂਦਾ ਤਾਂ,
ਇੱਧਰ ਆ, ਖੜ ਜਾ।
ਓ ਮੈਂ ਖਾਂਦਾ ਤਾਂ ਨਹੀਂ ਭਲਿਆ ਮਾਨਸਾ ਦੀ, ਖੜ ਜਾ।
ਇਹ ਗਲਤੀ ਅੱਜ ਤਾਂ ਹੋ ਗਈ, ਮੁੜ ਕੇ ਨਾ ਹੋ ਜਾਏ, ਮੈਂ ਤੈਨੂੰ ਦੱਸਦਾ ਗੱਲ।
ਨਾ ਜੇ ਮੇਰਾ ਕੋਈ ਮੂੰਹ ਦੇਖ ਲੂਗਾ ਫਿਰ ਹੋ ਵੀ ਕੀ ਜਾਊ?
ਹਾਂ, ਹੋ ਕਾਹਤੋਂ ਨਹੀਂ ਜਾਊਗਾ? ਹੈ ਬਗਾਨਾ ਬੰਦਾ ਮੇਰੀ ਤੀਵੀਂ ਦਾ ਮੂੰਹ ਦੇਖੇ, ਇਹ ਅਸੀਂ ਗ- ਗ- ਇਹ ਹੈ ਨਹੀਂ ਸਾਡੇ ਉੱਥੇ, ਮੈਨੂੰ ਸਿਖਾਇਆ ਨਹੀਂ ਕਿਸੇ ਨੇ। ਮੇਰੇ ਪਿਓ ਨੇ ਤਾਂ ਅ, ਸਵਾ ਮਹੀਨਾ ਮੇਰੀ ਮੇਰੀ ਮਾਂ ਕਮਰੇ 'ਚ ਬੰਦ ਰੱਖੀ ਤੀ।
ਤੂੰ ਦੇਖਿਆ ਸੀ ਤੇਰੇ ਪਿਓ ਨੂੰ? ਲੋਕਾਂ ਦੀਆਂ ਕਹੀਆਂ ਗੱਲਾਂ ਤੇ ਯਕੀਨ ਕਰੀ ਜਾਂਦਾ।
ਦੇਖਿਆ ਤਾਂ ਨਹੀਂ, ਮੇਰਾ ਤਾਇਆ ਮਿੱਠੂ ਕਹਿੰਦਾ ਹੁੰਦਾ, ਕਹਿੰਦਾ ਤੇਰੀ ਮਾਂ ਤਾਂ ਬਾਹਲੀ ਸੋਹਣੀ ਹੁੰਦੀ ਸੀ, ਕਹਿੰਦਾ ਤੇਰੇ ਪਿਓ ਨੇ ਕਦੇ ਬਾਹਰ ਨਹੀਂ ਕੱਢੀ ਤੀ। ਮੈਂ ਕਿਹਾ ਮੇਰੀ ਬਹੂ ਵੀ ਬਾਹਲੀ ਸੋਹਣੀ ਹੈ, ਬੇਲੀਆਂ ਅੱਖਾਂ ਵਾਲੀ ਹੈ, ਅਸੀਂ ਥੋੜੀ ਕੱਢਾਂਗੇ ਬਾਹਰੇ।
ਫਿਰ ਕੀ ਹੁੰਦਾ ਜੇ ਕੋਈ ਮੂੰਹ ਦੇਖ ਲੇ?
ਆਏ ਕਿਵੇਂ ਦੇਖ ਜੂ ਮੂੰਹ? ਉਹੀ ਗੱਲਾਂ ਬਾਰੀ ਬਾਰੀ, ਦੇਖ ਜੂ ਮੂੰਹ। ਮੇਰੇ ਸਾਲੇ ਦੇ ਚਿੱਤੜ ਕੁੱਟ ਦੂੰਗਾ ਜਿਹੜਾ ਤੇਰਾ ਮੂੰਹ ਦੇਖੂਗਾ। ਹਾਂ, ਦੇਖ ਜੂ ਮੂੰਹ ਉਰੇ। ਨਾਲੇ ਹੋਰ ਆ, ਮੈਂ ਹੀ ਦੇਖ ਸਕਦਾ ਬਸ ਮੈਂ ਹੀ। ਨਾਲੇ ਹੁਣ ਆਹ ਟਰੈਕਟਰ ਦੇ ਟਾਇਰ ਦਾ ਕੀ ਕਰੀਏ? ਆਪਾਂ ਉੱਥੋਂ ਲਿਆਵਾਂਗੇ ਭਵਾਨੀਗੜ੍ਹੋਂ, ਚੰਗਾ।
ਇਹ ਕਰਨਾ ਕੀ ਆ ਤੂੰ ਹੁਣ? ਤੂੰ ਕੋਈ ਬੱਚਾ ਥੋੜੀ ਆ ਹੁਣ ਇਹਦੇ ਨਾਲ ਖੇਡੇਗਾ।
ਉਹ ਖੇਡਿਆ ਕਰਾਂਗੇ, ਇੱਥੇ ਆਪਾਂ ਵੱਡੀ ਸੀਟ ਲਵਾ ਲਾਂਗੇ ਤੇ ਆਏ ਵੱਡੀ ਸੀਟ ਲਵਾ ਲਾਂਗੇ ਤੇ ਗੱਡੀ ਵਾਲੀ, ਇੱਕ ਸਾਈਡ ਤੇ ਤੂੰ ਬਹਿ ਜਾ ਕਰੀ, ਇੱਕ ਸਾਈਡ ਤੇ ਮੈਂ ਬਹਿ ਜਾ ਕਰੂੰਗਾ। ਵੱਡਾ ਆਪਾਂ ਇਹਤੇ ਸਟੀਅਰਿੰਗ ਲਵਾ ਲਾਂਗੇ, ਇੱਕ ਰੇਸ ਲਵਾ ਲਾਂਗੇ।
ਇਹ ਜਵਾਕਾਂ ਦੇ ਖੇਡਣ ਵਾਲਾ ਇਹ।
ਉਹ ਨਹੀਂ, ਵੱਡੇ ਟਰੈਕਟਰ ਵੀ ਆਉਂਦੇ ਨੇ, ਆਪਾਂ ਇਹਨੂੰ ਵੱਡਾ ਬਣਾ ਲਾਂਗੇ।
ਚੱਲ ਮੈਨੂੰ ਘਰ ਦਾ ਕੰਮ ਕਰ ਲੈਣ ਦੇ, ਮੈਨੂੰ ਚਟਨੀ ਕੁੱਟ ਲੈਣ ਦੇ, ਨਹੀਂ ਫਿਰ ਬੀਬੀ ਨੇ ਬੋਲਣਾ।
ਲੈ ਨਾ, ਤੂੰ ਚਟਣੀ ਕਾਹਦੇ ਕੁੱਟਦੀ ਐ? ਬੀਬੀ ਕੀ ਬੜੇਵੇਂ ਮੰਗਦੀ ਐ, ਉਹ ਨਹੀਂ ਚਟਣੀ ਕੁੱਟਦੀ।
ਲੈ ਹੈ, ਬੀਬੀ ਰੋਟੀ ਬਣਾ ਲੂਗੀ, ਮੈਂ ਚਟਨੀ ਕੁੱਟਦਾ ਫਿਰ ਕੀ ਹੋ ਗਿਆ?
ਲੈ ਆਏ ਕਿਵੇਂ? ਨਾ ਓਏ ਅਹ, ਨਾ ਉਹ ਤਾਂ ਅਹ, ਸੋਹਣੀਆਂ ਬ- ਲੈ ਆਪਾਂ ਕੁੱਟਦੇ ਆਂ ਦੋਨੇ ਚਟਣੀ ਨਾਲੇ।
ਹੁਣ ਘਰ ਦਾ ਕੰਮ ਤਾਂ ਮੈਂ ਕਰਨਾ ਹੀ ਆ। ਆ ਕੀ ਕਰੀ ਜਾਂਦਾ?
ਨਾ ਨਾ, ਉਹ ਨਹੀਂ, ਸੋਹਣੀਆਂ ਬਹੂਆਂ ਤੋਂ ਨਹੀਂ ਚਟਣੀ ਕਟਾਇਆ ਕਰਦੇ।
ਲੈ ਹੈ, ਮੈਂ ਆਪੇ ਕੁੱਟ ਲੂੰਗੀ।
ਹੂੰ, ਮੈਨੂੰ ਤਾਂ ਮਸਾਂ ਜੁੜੀ ਐ ਬਹੂ।
ਕੋਈ ਦੇਖੂਗਾ ਫਿਰ ਤੈਨੂੰ ਕੀ ਕਹੂਗਾ ਵੀ ਮੁੰਡਾ ਚਟਨੀ ਕੁੱਟਦਾ।
ਲੈ ਮੈਂ ਕੀ ਮੇਰੇ ਸਾਲੇ ਉਹਨਾਂ ਦੀ ਕੁੱਟ ਕੇ ਆਉਣਾ, ਆਪਦੀ ਬਹੂ ਦੀ ਕੁੱਟਦਾ ਚਟਣੀ।
ਤੈਨੂੰ ਆਂਦੀ ਆ ਕੁੱਟਣੀ?
ਹਾਂ ਆਉਂਦੀ ਐ, ਬੇਬੇ ਦੱਸਿਆ ਕਰਦੀ ਸੀ ਵੀ ਐਂ ਕੁੱਟਿਆ ਕਰਦੇ ਨੇ, ਐ ਆਪਾਂ ਦੋਨੇ ਕੁੱਟੀਏ।
ਅੱਛਾ।
ਹੈਂ, ਨਾਲੇ ਪਤਾ ਗੱਲ ਕੀ ਐ, ਜਿਹੜੀ ਬਹੂ ਹੁੰਦੀ ਐ ਨਾ, ਉਹਨੂੰ ਕਹਿੰਦੇ ਸਾਂਭ ਕੇ ਰੱਖਿਆ ਕਰਦੇ ਨੇ।
ਹੂੰ।
ਨਾਲੇ ਬਾਹਲਾ ਕਿੱਥੇ ਨੂੰ।
ਵੇ ਆ ਕੀ ਕਰੀ ਜਾਂਦਾ?
ਕੀ ਹੋ ਗਿਆ?
ਸਾਰੇ ਪਿਆਜ਼ ਤਾਂ ਬਾਹਰ ਸਿੱਟ ਤੇ।
ਅ, ਫਿਰ ਹੌਲੀ ਜ਼ੋਰ ਲਾ, ਤੂੰ ਜ਼ਿਆਦਾ ਜ਼ੋਰ ਲਾਉਣੀ ਐ ਨਿੰਮੋ।
ਮੇਰੀ ਗੱਲ ਸੁਣ ਲੈ।
ਹੂੰ।
ਕੋਈ ਵੀ ਬੰਦਾ ਘਰੇ ਆ ਜੇ, ਨਾ ਤਾਂ ਉਹਦੇ ਨਾਲ ਬੋਲਣਾ, ਨਾ ਉਹਦੇ ਕਣੀ ਦੇਖਣਾ, ਘੁੰਡ ਕੱਢ ਕੇ ਰੱਖਣਾ ਬਸ।
ਕਿਉਂ?
ਲੈ ਓਏ ਨਹੀਂ, ਨਜ਼ਰ ਲੱਗ ਜਾਂਦੀ ਹੁੰਦੀ ਹੈ ਕਹਿੰਦੇ।
ਚੱਲ ਠੀਕ ਆ, ਮੈਂ ਕੁੰ ਇਹਦੀ ਵੀ ਸਮਝ ਹੀ ਨਹੀਂ ਆਉਂਦੀ ਕਿਹੋ ਜਿਹੀ ਗੱਲਾਂ ਕਰੀ ਜਾਂਦਾ ਇਹ। ਸੋਹਣਾ ਤਾਂ ਇੰਨਾ, ਗੱਲਾਂ ਪਤਾ ਨਹੀਂ ਕੀ ਕਰੀ ਜਾਂਦਾ ਔਲੀਆਂ ਬੋਲੀਆਂ।
ਨਜ਼ਰ ਲੱਗ ਜਾਂਦੀ ਹੁੰਦੀ ਹੈ ਕਹਿੰਦੇ। ਹੂੰ।
ਕੁੱਟ ਲੋਗੇ ਤੁਸੀਂ ਚਟਨੀ?
ਹਾਂ, ਕੁੱਟ ਲੂੰਗਾ।
ਚੱਲ ਫਿਰ ਮੈਂ ਰਸੋਈ 'ਚ ਹੋਰ ਕੰਮ ਕਰ ਲਾਂ, ਕੁੱਟ ਲਓ।
ਲੈ ਕੰਮ ਨਹੀਂ ਕਰਨੇ, ਉੱਥੇ ਬਹਿ ਜਾ ਬੈੱਡ ਤੇ ਤੂੰ, ਕੋਈ ਗੱਲ ਨਹੀਂ, ਮੈਂ ਆਪ ਹੀ ਕੁੱਟ ਲੂੰ ਚਟਨੀ। ਆਉਣ ਦੇ ਬੇਬੇ ਨੂੰ, ਦੇਉਂ ਬੜੇਵੇਂ।
ਜਿਹੜਾ ਮਰਜ਼ੀ ਆਵੇ ਹੁਣ, ਮੈਂ ਵੀ ਕਿਸੇ ਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੀ।
ਚੱਲ ਕੋਈ ਨਾ ਪੁੱਤ, ਤੂੰ ਇਹਦਾ ਗੁੱਸਾ ਨਾ ਕਰਿਆ ਕਰ, ਇਹਦੇ ਨਾ ਮਤਾ ਹੀ ਇਹੋ ਜਿਹਾ ਹੈਗਾ। ਸਤਿ ਸ੍ਰੀ ਅਕਾਲ ਤਾਂ ਬੁਲਾਉਣੀ ਹੁੰਦੀ ਹੈ, ਇੱਜ਼ਤ ਹੁੰਦੀ ਹੈ ਵੱਡੇ ਬੰਦੇ ਦੀ।
ਬੀਬੀ ਹਟਦਾ ਹੀ ਨਹੀਂ ਹੈਗਾ, ਜਦੋਂ ਦੇਖਦਾ ਮੇਰਾ ਘੁੰਡ ਕੱਢ ਦਿੰਦਾ, ਮੈਨੂੰ ਕਹਿੰਦਾ ਮੂੰਹ ਲੁਕੋ ਕੇ ਰੱਖ।
ਕੋਈ ਨਾ, ਇਹਨੂੰ ਸ਼ੌਂਕ ਹੈ ਘੁੰਡ ਕੱਢਣ ਦਾ, ਤੇਰਾ ਘੁੰਡ ਤਾਂ ਕੱਢ ਦਿੰਦਾ ਇਹ। ਇਹ ਤਾਂ ਮੇਰਾ ਘੁੰਡ ਕੱਢ ਦਿੰਦਾ ਸੀ ਜਦੋਂ ਛੋਟਾ ਜਿਹਾ ਹੁੰਦਾ, ਕਹਿੰਦਾ ਮਾਂ ਘੁੰਡ ਕੱਢ।
ਬੀਬੀ ਮੈਂ ਦੋ ਚਾਰ ਦਿਨ ਪੇਕੇ ਲਾਇਆ ਵਾਂ।
ਲੈ ਇਹ ਵੀ ਕੋਈ ਪੁੱਛਣ ਦੀ ਗੱਲ ਹੈ? ਜਾ ਮੇਰੀ ਧੀ, ਤੈਨੂੰ ਕਿੰਨਾ ਚਿਰ ਹੋ ਗਿਆ ਆਈ ਨੂੰ, ਕੋਈ ਨਾ ਲਾਇਆ ਤੂੰ।
ਪਰ ਮੈਂ ਜਾਊਂਗੀ ਕਿਹਦੇ ਨਾਲ? ਉਹ ਤਾਂ ਰੁੱਸ ਕੇ ਚਲਾ ਗਿਆ ਮੇਰੇ ਨਾਲ।
ਕੋਈ ਨਾ ਕੋਈ ਨਾ, ਕਿਤੇ ਨਹੀਂ ਰੁੱਸਦਾ, ਹੁਣ ਬੁਲਾ ਲਈ ਤੂੰ, ਉਹਦੀ ਬੋਲ ਪੂਗਾ, ਤੈਨੂੰ ਪਤਾ ਤਾਂ ਹੈਗਾ ਉਹਦਾ। ਚੱਲ ਮੈਂ ਕਹਿ ਦੂੰਗੀ ਉਹਨੂੰ ਭਾਈ ਛੱਡਿਆ ਇਹਨੂੰ।
ਠੀਕ ਆ,
ਠੀਕ ਹੈ, ਚੱਲ ਐਂ ਕਰ, ਮੈਂ ਕੰਮ ਕਰਦੀ ਹਾਂ ਰਸੋਈ 'ਚ, ਦੇਖਦੀ ਹਾਂ ਭਾਂਡੇ ਭੁੰਡੇ, ਤੂੰ ਆਪਦਾ ਤਿਆਰ ਹੋ ਜਾ।
ਮੈਂ ਕਰਦੀ ਆ ਤਿਆਰੀ।
ਚੱਲ ਆ ਨਾ ਝੜ ਜੇ ਨੇ ਸਾਰਾ ਬਾਲਣ ਗਿੱਲਾ ਕਰਕੇ ਰੱਖਤਾ, ਜਮੀ ਦਾਤਣਾ ਵਰਗਾ ਵਾ, ਸਿੱਲ ਜੀ ਚੜੀ ਪਈ ਹੈ, ਪਾਥੀਆਂ ਲਿਆਉਣੀਆਂ ਪੈਣਗੀਆਂ ਉਧਰੋਂ।
ਬੀਬੀ ਅੰਦਰ ਰੱਖ ਦੋ ਕਿਤੇ ਬਰਾਂਡੇ 'ਚ, ਜਿੱਥੇ ਇਹ ਨਾ ਪੈਂਦਾ ਹੋਵੇ ਮੀਂਹ।
ਉਹ ਚਾਹੇ ਅੰਦਰ ਰੱਖ ਲੈ, ਸਿੱਲ ਤਾਂ ਅੰਦਰ ਵੀ ਚੜੂਗੀ, ਸੋਗਰਾ ਜਾਂ ਹੀ ਹੁੰਦਾ ਝੜ ਚ। ਹੋਰ ਚਮਾਸਾ ਕਿਉਂ ਕਹਿੰਦੇ ਨੇਗੇ?
ਆ ਦੇਖਿਓ, ਮੈਨੂੰ ਥਾਲੀ ਵੀ ਨਹੀਂ ਦੇ ਕੇ ਗਿਆ। ਹੁਣ ਮੈਂ ਦੱਸ ਸਿਲਕੇ ਨੀਚੇ ਸਿੱਟੇ ਪਏ ਨੇ।
ਲੈ ਦੱਸ, ਤੈਨੂੰ ਥਾਲੀ ਕੌਣ ਦੇਊ ਭਲਾ, ਜਦੋਂ ਤੂੰ ਅੰਦਰੋਂ ਗੰਢੇ ਚੱਕ ਕੇ ਲਈ ਸੀ, ਨਾਲੇ ਥਾਲੀ ਚੱਕ ਕੇ ਲਿਆਉਣੀ ਸੀ। ਮੈਨੂੰ ਨਾ
ਆ ਚੁੱਲ੍ਹੇ 'ਚ ਸਿੱਟਦਾ ਮੈਂ ਇਹਨਾਂ ਨੂੰ।
ਨਹੀਂ, ਚੁੱਲ੍ਹੇ 'ਚ ਨਹੀਂ ਸਿੱਟਣੇ, ਚੁੱਲ੍ਹੇ 'ਚ ਨਹੀਂ ਸਿੱਟਿਆ ਕਰਦੇ ਗੰਢੇ, ਆ ਛਿਲਕੇ ਜੇ ਨਾ ਮਾੜੇ ਹੁੰਦੇ ਨੇ ਚੁੱਲ੍ਹੇ 'ਚ ਸਿੱਟੇ।
ਇਹਨਾਂ ਨਾਲ ਕੀ ਹੋ ਜਾਂਦਾ?
ਪਤਾ ਨਹੀਂ ਭਈ, ਮੈਨੂੰ ਤਾਂ ਮੇਰੀ ਸੱਸ ਦੱਸਦੀ ਹੁੰਦੀ ਵੀ ਮਾੜੇ ਹੁੰਦੇ ਨੇ ਭਾਈ, ਚੁੱਲ੍ਹੇ 'ਚ ਨਹੀਂ ਛਿਲਕੇ ਮਚਾਇਆ ਕਰਦੇ ਇਹਨਾਂ ਦੇ ਗੰਢਿਆਂ ਦੇ। ਤੇ ਉਵੇਂ ਮੈਂ ਤੈਨੂੰ ਦੱਸ, ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ, ਇਹ ਤਾਂ ਧੂੰਆਂ ਤਾਂ ਹੁੰਦੀ ਹੁੰਦਾ ਹੈਗਾ, ਆਹ ਹੁਣ ਵਗ ਜੂਗਾ।
ਬੀਬੀ ਅੱਖਾਂ 'ਚ ਧੂੰਆਂ ਪੈ ਰਿਹਾ ਮੇਰੇ ਤਾਂ।
ਮੇਰੀ ਗੱਲ ਸੁਣ, ਮੈਂ ਉਧਰੋਂ ਨਾ ਪਾਥੀਆਂ ਚੱਕ ਲਿਆ ਮਾਂ ਸੁੱਕੀਆਂ, ਤੇ ਤੂੰ ਆ ਬਾਹਰ ਲਾ ਲਈ ਮਾੜਾ ਜਿਹਾ।
ਠੀਕ ਆ।
ਚੋਰੀਆਂ ਵਾਲੀਆਂ ਹੁੰਦੀਆਂ ਨੇ ਆਪਣੇ ਤਾਂ, ਤੈਨੂੰ ਪਤਾ ਆ ਗੁਆਂਢੀਆਂ ਦੇ ਨਾਲ ਦੇ ਪਿੰਡ ਚੋਰੀ ਹੋ ਗਈ ਇਹਨਾਂ ਦੀ ਰਿਸ਼ਤੇਦਾਰੀ 'ਚ।
ਅੱਛਾ।
ਕੁੱਤਿਆਂ ਨੂੰ ਕੁਛ ਪਾਤਾ, ਕੁੱਤੇ ਵੀ ਨਹੀਂ ਬੋਲੇ ਹੈਗੇ, ਚਾਰ ਘੰਟੇ ਚੋਰੀ ਕਰਦੇ ਰਹੇ।
ਆ ਬਾਰ ਬੂਰ ਖੁੱਲਾ ਨਾ ਛੱਡਿਆ ਕਰ, ਜੇ ਮੈਂ ਉਰਾਂ ਪਰਾਂ ਜਾਵਾਂ ਤਾਂ ਵੀ।
ਕੋਈ ਨਾ ਬੀਬੀ, ਮੈਂ ਲਾ ਦਾਂਗੀ।
ਆਏ ਹਾਏ, ਤੂੰ ਪਹਿਲਾਂ ਗੰਢੇ ਕਿਉਂ ਕੁੱਟਣ ਲੱਗ ਗਈ? ਪਹਿਲਾਂ ਲਾਲ ਮਿਰਚਾਂ ਕੁੱਟ, ਇਹਨਾਂ ਨੂੰ ਅੱਡ ਕੱਢ ਲੈ, ਇਹਨਾਂ ਨੂੰ ਧੋ ਕੇ ਪਾਈ ਗੰਢਿਆਂ ਨੂੰ। ਫਿਰ ਉਹ ਲਾਲ ਮਿਰਚਾਂ ਦੇ ਬੀ ਨਹੀਂ ਮਰਨੇ ਹੈਗੇ ਗੰਢਿਆਂ 'ਚ।
ਠੀਕ ਆ।
ਲਾਲ ਮਿਰਚਾਂ ਸਾਬਤੀਆਂ ਉਹਨਾਂ ਨੂੰ ਲਿਆ ਕੇ ਵਿੱਚ ਪਾ ਲਈ ਨੂਣ ਦਾ ਚਮਚਾ, ਪਹਿਲਾਂ ਉਹਨਾਂ ਨੂੰ ਰਗੜ ਲਈ ਚੰਗੀ ਤਰ੍ਹਾਂ, ਫਿਰ ਗੰਢੇ ਧੋ ਕੇ ਪਾਈ, ਨਾਲੇ ਐਂ ਨਾ ਪਾਈ। ਚਲ ਮੈਂ ਪਾਥੀਆਂ ਚੱਕ ਲਿਆਵਾਂ।
ਇਹ ਵੀ ਸਿਆਪਾ ਹੈ, ਚਟਨੀ ਕੁੱਟਣੀ ਕਿਹੜਾ ਸੌਖੀ ਆ, ਇਹ ਤਾਂ ਸਬਜ਼ੀ ਤੋਂ ਵੀ ਔਖੀ ਆ। ਹੁਣ ਮਿਰਚਾਂ ਲਿਆਉਣੀਆਂ ਪੈਣੀਆਂ। ਹੂੰ ਹੋ ਹੋ।
ਨਿੰਮੋ,
ਹਾਂ।
ਤੇਰੇ ਕੋਲੇ ਟਰੈਕਟਰ ਦਾ ਟਾਇਰ ਨਹੀਂ ਪਿਆ?
ਭਲਾ ਮੇਰੇ ਕੋਲ ਕਿੱਥੋਂ ਆ ਗਿਆ ਟਰੈਕਟਰ ਦਾ ਟਾਇਰ? ਨਾਲੇ ਤੁਸੀਂ ਇਹ ਕੀ ਕਰੀ ਜਾਂਦੇ ਆ?
ਯਾਰ ਟੁੱਟ ਗਿਆ ਟਰੈਕਟਰ ਦਾ ਟਾਇਰ। ਤੂੰ ਖੇਡਦੀ ਨਹੀਂ ਹੁੰਦੀ ਦੀ ਨਿਆਣੀ ਹੁੰਦੀ?
ਫਿਰ ਨਿਆਣੀ ਹੁੰਦੀ ਖੇਡਦੀ ਸੀ, ਹੁਣ ਥੋੜੀ ਖੇਡਦੀ ਆ।
ਲੈ ਐਂ ਥੋੜੀ ਕਰਦੇ ਹੁੰਦੇ ਨੇ, ਜਿਹੜੀ ਭਾਪੇ ਨੇ ਚੀਜ਼ ਲਿਆ ਕੇ ਦਿੱਤੀ ਹੋਵੇ ਉਹਨੂੰ ਸਾਂਭ ਕੇ ਰੱਖਿਆ ਕਰਦੇ ਨੇ। ਇਹ ਤਾਂ ਮੈਂ ਅੱਜ ਉੱਥੇ ਦੇਖਦਾ ਸੀ, ਉੱਥੇ ਤਾਂ ਰੱਖਿਆ ਦੀ ਬੀਬੀ ਨੇ ਵੀ ਦੱਸ ਇਹਦਾ ਸ਼ੌਕ ਐ ਚ ਜੜਾਉਣ ਵਾਲਾ। ਨਾਲੇ ਇਹ ਤੈਨੂੰ ਪਤਾ ਇਹ ਕਿੱਥੋਂ ਲਿਆਂਦਾ ਸੀ? ਅਸੀਂ ਉੱਥੋਂ ਲਿਆਂਦਾ ਸੀ ਜਦੋਂ ਅਸੀਂ ਮੈਂ ਤੇ ਮੇਰੇ ਪਾਪਾ ਕਲਾਣੇ ਦੇ ਮੇਲੇ ਤੇ ਗਏ ਸੀ ਨਾ, ਉਦੋਂ ਲਿਆਂਦਾ ਸੀ।
ਕਿੱਥੋਂ ਲਿਆਂਦਾ ਸੀ? ਅੱਛਾ।
ਹਾਂ, ਇਹਦਾ ਨਾਂ ਰੱਖਿਆ ਸੀ ਮੈਂ ਅਰਜਨ। ਹਾਂ, ਹੁਣ ਤਾਂ ਮਿਟ ਗਿਆ, ਇੱਥੇ ਲਿਖਿਆ ਹੋਇਆ ਸੀ।
ਫਿਰ ਹੁਣ ਫਿਰ ਹੁਣ ਤੁਸੀਂ ਕਾਹਨੂੰ ਚੱਕੀ ਫਿਰਦੇ ਆ ਇਹਨੂੰ? ਰੱਖ ਦੋ ਕਿਤੇ ਸਾਂਭ ਕੇ।
ਨਾ ਆਪਾਂ ਦੋਨੇ ਖੇਡਿਆ ਕਰਾਂਗੇ ਇਹਦੇ ਨਾਲ, ਠੀਕ ਆ?
ਲੈ ਹੁਣ ਕੋਈ ਆਪਣੀ ਖੇਡਣ ਦੀ ਉਮਰ ਆ?
ਹਾਂ, ਹੂੰ, ਕੁਛ ਨਹੀਂ ਹੁੰਦਾ, ਲੈ ਖੇਡਣ ਨੂੰ ਆਪਾਂ ਖੇਡਾਂਗੇ। ਬਹੂ ਪ੍ਰਾਹੁਣਾ ਖੇਡਦੇ ਹੁੰਦੇ ਨੇ, ਲੈ ਤਾਂ ਹੀ ਤਾਂ ਬਹੂ ਲਿਆ ਕੇ ਦਿੰਦੇ ਨੇ ਵੀ ਜੇ ਖੇਡਦੇ ਹੁੰਦੇ ਨੇ। ਤੁਹਾਡੀ ਭੈਣ ਨੂੰ
ਹੁਣ ਤਾਂ ਆਪਣਾ ਵਿਆਹ ਹੋ ਗਿਆ, ਹੁਣ ਥੋੜੀ ਖੇਡਾਂਗੇ। ਕੀ ਹੋ ਗਿਆ?
ਐਡੀ ਵੱਡੀ ਗਲਤੀ ਕਿਹਨੇ ਕਰਤੀ?
ਕੀ ਹੋ ਗਿਆ?
ਉਹ ਗੇਟ ਖੁੱਲਾ ਪਿਆ, ਜੇ ਤੈਨੂੰ ਕੋਈ ਦੇਖ ਗਿਆ ਫੇਰ ਮੈਂ ਤਾਂ ਜਮੀ ਲੁੱਟਿਆ ਜਾਊਂਗਾ। ਕਿਹਨੇ ਰੱਖਿਆ ਉਹ ਗੇਟ ਖੁੱਲਾ?
ਬੀਬੀ ਗਈ ਆ ਬਾਹਰ।
ਬੀਬੀ ਗਈ ਆ ਬਾਰੇ, ਉਹ ਖਾਊ ਖਾਉ ਛੜੇ, ਅੱਜ ਖਾ ਲੈ ਕੱਲ ਨੂੰ ਖਾ ਲੈ। ਆਉਣਾ ਮੈਂ ਗੇਟ ਲਾਇਆ ਮੈਂ ਪਹਿਲਾਂ।
ਇਹਦੀ ਵੀ ਸਮਝ ਹੀ ਨਹੀਂ ਆਉਂਦੀ ਕੀ ਬਣੂਗਾ ਇਹਦਾ। ਸੋਹਣਾ ਤਾਂ ਐਡਾ, ਗੱਲਾਂ ਜੀ ਕਿਹੋ ਜਿਹੀਆਂ ਕਰਦਾ ਇਹ।
ਨਪੁੱਤੇ ਦੀ ਨਾ ਸਿਰ ਲੈਣਾ ਕਰ ਲਿਆ ਅੱਗ ਨੇ। ਬਾਲਣ ਲਿਆਉਣ ਦੀ ਮੈਂ ਕੌਲ ਕਰਕੇ ਗਿੱਲਾ ਜਿਹਾ ਬਾਲਣ ਬਸ ਤਪਾ ਰੱਖੀ ਆ ਮੈਂ ਤਾਂ ਜਮੀ। ਇੱਕ ਤਾਂ ਝਾੜ ਚ ਤਾਂ ਨਾ ਸਿੱਲ ਚੜ ਜਾਂਦੀ ਆ ਸਾਰੇ ਕਾਸੇ ਨੂੰ।
ਬੀਬੀ ਦੇਖੀ, ਮੈਨੂੰ ਥਾਲੀ ਵੀ ਨਹੀਂ ਦੇ ਕੇ ਗਿਆ ਨਾਲ। ਛਿਲਕੇ ਨੀਚੇ ਸੁੱਟਾਂ ਹੁਣ ਮੈਂ?
ਪੁੱਤ ਮੇਰੀ ਗੱਲ ਸੁਣ, ਜਦੋਂ ਤੂੰ ਅੰਦਰੋਂ ਆਈ ਤੀ ਉਦੋਂ ਤਾਂ ਥਾਲੀ ਲੈ ਕੇ ਆਉਣੀ ਤੀ ਹੈਂ, ਇੱਕ ਥਾਲੀ ਕੌਣ ਲਿਆ ਕੇ ਦੇਊ ਤੈਨੂੰ? ਉਹ ਬੋਈਆ ਪਿਆ ਉੱਥੇ, ਬੋਈਏ 'ਚ ਪਾ ਲੈ ਛਿਲਕੇ।
ਮੈਂ ਚੁੱਲ੍ਹੇ 'ਚ ਸਿੱਟਦਾ ਇਹਨਾਂ ਨੂੰ?
ਨਹੀਂ ਪੁੱਤ, ਚੁੱਲ੍ਹੇ 'ਚ ਨਹੀਂ ਸਿੱਟਿਆ ਕਰਦੇ ਛਿਲਕੇ,
ਕਿਉਂ, ਕੀ ਹੋ ਜਾਂਦਾ?
ਮਾੜੇ ਹੁੰਦੇ ਨੇ ਛਿਲਕੇ ਤਾਂ ਗੰਢਿਆਂ ਦੇ, ਕਦੇ ਵੀ ਨਾ ਚੁੱਲ੍ਹੇ 'ਚ ਸਿੱਟੇ। ਤੇ ਨਾਲੇ ਨਾ ਮੇਰੀ ਗੱਲ ਸੁਣ, ਉੱਥੇ ਲਾਲ ਮਿਰਚਾਂ ਪਈਆਂ ਨੇ, ਉਹ ਪਾ ਲਈ ਚੰਗਾ।
ਹਾਂਜੀ, ਠੀਕ।
ਆ ਗੰਢੇ ਨਾ ਪਹਿਲਾਂ ਪਾ ਕੁੰਡੇ 'ਚ, ਇਹਨਾਂ ਨੂੰ ਬਾਅਦ ਚੋਂ ਪਾਈ ਧੋ ਧੂ ਕੇ। ਪਹਿਲਾਂ ਲਾਲ ਮਿਰਚਾਂ ਰਗੜ ਸਾਬਤੀਆਂ, ਫਿਰ ਉਹਨਾਂ ਦੇ ਬੀ ਨਹੀਂ ਮਰਨੇ ਹੈਗੇ।
ਮੈਂ ਤਾਂ ਉੱਥੋਂ ਲਿਆਉਣੀ ਪਊ ਬਾਲਣ, ਉਧਰ ਜਾ ਜਾਂਦੀ ਆ ਮੈਂ ਬਾਗਲ 'ਚ, ਪਾਥੀਆਂ ਚੱਕ ਲਿਆਵਾਂ ਮੈਂ ਸੁੱਕੀਆਂ।
ਠੀਕ ਆ।
ਨਾਲੇ ਨਾ ਮੇਰੀ ਗੱਲ ਸੁਣ, ਆ ਬਾਹਰ ਲਾ ਲਈ, ਖੁੱਲਾ ਪਿਆ ਬਾਹਰ। ਜਦ ਤੂੰ ਹੁੰਨੀ ਆ ਘਰੇ, ਬਾਹਰ ਨਾ ਖੁੱਲਾ ਛੱਡਿਆ ਕਰ, ਮੈਂ ਤਾਂ ਜੰਮੀ ਨਹੀਂ ਛੱਡਦੀ ਹੈਗੀ। ਤੇ ਚੋਰੀਆਂ ਚੂਰੀਆਂ ਬਾਹਲੀਆਂ ਹੁੰਦੀਆਂ ਨੇ, ਪਤਾ ਹੀ ਨਹੀਂ ਲਾਉਂਦੇ। ਆ ਪਤਾ ਨੀ ਨਾਲ ਦੇ ਪਿੰਡ ਚੋਰੀ ਹੋਈ ਹੈ, ਕੁੱਤਿਆਂ ਨੂੰ ਪਤਾ ਨਹੀਂ ਕੀ ਪਤਾ, ਜੰਮੀ ਨਹੀਂ ਚੁਸਕੇ, ਚਾਰ ਪੰਜ ਘੰਟੇ ਚੋਰੀ ਕਰਦੇ ਰਹੇ।
ਅੱਛਾ।
ਹਾਂ।
ਚੱਲ ਚੱਲੀਏ ਆਪਾਂ। ਆ ਕਿੱਥੇ ਰੱਖ ਲਿਆ ਨਾਲ?
ਇਹ ਤਾਂ ਨਾਲ ਜਾਊ।
ਮੈਂ ਕਿੱਥੇ ਬੈਠੂੰਗੀ?
ਹੰ, ਤੂੰ ਇਹਦੇ ਉੱਤੇ ਬਹਿ ਜੀ ਉਰੇ।
ਮੈਂ ਇਹਦੇ ਉੱਤੇ ਕਿਵੇਂ ਬੈਠ ਜੂੰਗੀ?
ਲੈ
ਆ ਬੈਗ ਵੀ ਆ ਮੇਰੇ ਕੋਲ।
ਇਹਨੂੰ ਧਰ ਦੇ, ਇਹ ਤਾਂ ਨਾਲ ਜਾਊ, ਇਹਦਾ ਟਾਇਰ ਪਵਾ ਕੇ ਲਿਆਉਣਾ ਹੈ।
ਮੈਂ ਤਾਂ ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦਾ?
ਲੈ
ਸਤਿ ਸ੍ਰੀ ਅਕਾਲ ਭਰਜਾਈ ਜੀ।
ਸਤਿ ਸ਼੍ਰੀ ਅਕਾਲ।
ਓਏ ਮੱਲ ਕੇ ਵਾਲਿਆ, ਤੂੰ ਹੀ ਨਾ ਓਏ ਸਤਿ ਸ੍ਰੀ ਅਕਾਲ ਜੀ ਬੁਲਾਇਆ ਕਰ।
ਹਾਂ, ਲੈ ਸਤਿ ਸ੍ਰੀ ਅਕਾਲ ਬੁਲਾਉਣ ਵਾਸਤੇ ਹੁੰਦੇ ਆ ਛੋਟੇ ਭਾਈ।
ਹਾਂ ਨਾ ਰਹਿਣ ਦੇ, ਤੂੰ ਘੁੰਡ ਕੱਢ ਲੈ।
ਹਾਏ, ਮੇਰਾ ਸਾਰਾ ਹੇਅਰ ਸਟਾਈਲ ਖਰਾਬ ਕਰਤਾ।
ਹਾਂ
ਓਏ ਛੋਟੇ ਭਾਈ, ਸਤਿ ਸ੍ਰੀ ਅਕਾਲ ਬੁਲਾਉਣ ਵਾਸਤੇ ਹੁੰਦੀ ਆ।
ਓ ਯਾਰ ਮੈਂ ਮੇਰੀ ਤੀਵੀਂ ਨੂੰ ਨਾ ਤੁਸੀਂ ਬੁਲਾਇਆ ਕਰੋ, ਇੱਧਰ ਹੋ ਜਾ ਸਾਈਡ ਤੇ।
ਓਏ ਮੈਂ ਤੈਨੂੰ ਇੱਕ ਗੱਲ ਦੱਸਾਂ, ਟਰੈਕਟਰ ਦਾ ਤੇਰੇ ਕੋਲੇ ਹੈਗਾ, ਸਾਡੇ ਤਾਂ ਹੈਗਾ ਟਰੈਕਟਰ ਟਰਾਲੀ, ਤੇਰੇ ਕੋਲੇ ਇਕੱਲਾ ਟਰੈਕਟਰ ਹੀ ਆ, ਟਰਾਲੀ ਤਾਂ ਹੈ ਨਹੀਂ ਓਏ।
ਹਾਂ ਹੂੰ ਓ ਚੱਲ ਚੰਗਾ ਓਏ, ਇਹ ਤਾਂ ਅਰਜਨ ਹੈ ਯਾਰ। ਇਹ ਟਰਾਲੀ ਟਰਾਲੀ
ਇਹਨੂੰ ਲਾ ਦੇ ਥੱਲੇ।
ਟਰਾਲੀ ਯਾਰ ਹੁੱਕ ਤਾਂ ਇਹਦੇ ਹੈਗੀ ਆ ਟਰਾਲੀ।
ਬੀਬੀ ਆ ਦੇਖੀ ਕੀ ਕਰੀ ਜਾਂਦਾ।
ਹੈਂ, ਹਾਂ
ਕਹਿੰਦਾ ਤੇਰੇ ਪੇਕੇ ਨਾਲ ਟਰੈਕਟਰ ਲੈ ਕੇ ਜਾਵਾਂਗੇ, ਇਹਦੇ ਉੱਤੇ ਬੈਠ ਜਾ।
ਯਾਰ ਮੱਲ ਕਿਹੜਾ ਗੱਲ ਤਾਂ ਕੰਜਰ ਦਾ ਯਾਰ ਸਹੀ ਕਰ ਗਿਆ ਯਾਰ ਇਹ। ਹੈਂ ਆਪਾਂ ਕੱਲ ਨੂੰ ਚੱਲਾਂਗੇ, ਪਰ ਆ ਜਾ ਬੀਬੀ ਕੱਲ ਨੂੰ ਜਾਵਾਂਗੇ,
ਬੇ ਮੁੰਡਿਆ, ਮੇਰੀ ਗੱਲ ਸੁਣ, ਤੂੰ ਗੱਲ ਸੁਣ ਲਿਆ ਕਰ।
ਮੈਂ ਤਾਂ ਬੱਸ 'ਚ ਹੀ ਚਲੀ ਜਾਨੀ ਆ।
ਕੱਲ ਨੂੰ ਜਾਵਾਂਗੇ।
ਖੜ ਜਾ, ਤੂੰ ਵੀ ਨਾ ਤੱਤੀ ਹੋਇਆ ਕਰ।
ਬੀਬੀ, ਮੈਨੂੰ ਬੱਸ ਚੜਾਇਆ ਉਹ।
ਖੜ ਜਾ ਪੁੱਤ, ਮਾੜਾ ਜਿਹਾ ਗੱਲ ਸੁਣ। ਤੂੰ ਮੈਨੂੰ ਐ ਦੱਸ, ਹੁਣ ਕੀ ਦਿਨ ਕੜਾ? ਮੈਂ ਕਿਹਾ ਤੂੰ ਲੈ ਜਾ ਇਹਨੂੰ, ਆ ਉਰੇ ਕਿਉਂ ਟੰਗਿਆਗਾ?
ਨਹੀਂ ਉਹ
ਬੀਬੀ ਦੇਖੀ, ਇਹਨੇ ਦੋ ਤਿੰਨ ਇੱਥੇ ਹੀ ਵਜਾਤੇ। ਕਿੰਨੀ ਧੁੱਪ ਪੈ ਰਹੀ ਆ। ਮੈਂ ਸਵੇਰ ਦੀ ਨੌਂ ਵਜੇ ਦੀ ਤਿਆਰ ਹੋ ਕੇ ਬੈਠੀ ਆ।
ਬੇ ਮੁੰਡਿਆ, ਇਹ ਧੁੱਪੇ ਖੜੀ ਐ, ਕਾਲੀ ਹੋ ਜੂਗੀ, ਤੂੰ ਰੱਦ ਲੈ ਇਹਨੂੰ ਲੈ ਜਾਂਦੇ।
ਉਹ ਖਰਚਾ ਇਹਨੂੰ ਵੀਹ ਵਾਰੀ ਕਿਹਾ ਵੀ ਇਹਨੂੰ ਢੱਕ ਲੈ।
ਹਾਂ ਮੰਮੀ,
ਮੇਰੀ ਗੱਲ ਸੁਣ, ਮੈਂ ਤਾਂ ਉਹ ਉੱਥੇ ਜਾਣਾ ਟਰਾਲੀ ਲਿਆਉਣਾ, ਉਹ ਮੱਲ ਕੇ ਵਾਲੇ ਟਰੈਕਟਰ ਮਗਰ ਹੈਗੀ ਆ ਟਰਾਲੀ, ਮੇਰੇ ਮਗਰ ਹੈ ਨਹੀਂ, ਮੈਨੂੰ ਤਾਂ ਅੱਜ ਪਤਾ ਲੱਗਿਆ। ਆਪਾਂ ਕੱਲ ਨੂੰ ਚੱਲਾਂਗੇ, ਮੈਂ ਅੱਜ ਟਰਾਲੀ ਲਿਆਵਾਂ।
ਨਹੀਂ ਪੁੱਤ, ਲੈ ਜਾ ਇਹਨੂੰ, ਲੈ ਫਿਰ ਜਾਣੀ ਨਹੀਂ ਹੈਗੀ, ਲੈ ਜਾ।
ਮੈਂ ਮੈਂ ਨਹੀਂ ਜਾਂਦੀ ਤੇਰੇ ਨਾਲ, ਮੈਂ ਤਾਂ ਬੱਸ ਚੜ ਕੇ ਹੀ ਵਗ ਜੂ।
ਲੈ ਉਹ ਐਂ ਕੀ ਹੁੰਦਾ ਹੈ,
ਕੋਈ ਨਾ ਪੁੱਤ, ਲੈ ਜਾ ਤੂੰ, ਉੱਥੋਂ ਮਿਲ ਜੂਗੀ ਟਰਾਲੀ ਤੈਨੂੰ ਕੋਈ।
ਉੱਥੋਂ ਨਹੀਂ ਮਿਲਦੀ ਟਰਾਲੀ।
ਉਹ ਮਿਲਦੀ ਐ ਜਦੋਂ ਟਾਇਰ ਮਿਲ ਜੇ ਤਾਂ।
ਮਿਲ ਜੂ
ਬੇ ਆ ਤਾਂ ਅਰਜਨਾਈ ਦਾ ਟਰੈਕਟਰ ਦਾ ਟਾਇਰ ਕਿੱਥੇ ਮਿਲ ਜੂ ਉੱਥੇ?
ਉੱਥੇ, ਉੱਥੋਂ ਮਿਲੂਗਾ, ਇਹਦਾ ਭਾਲ ਕੇ ਲਿਆਵਾਂਗੇ ਟਾਇਰ, ਇਹ ਤਾਂ ਬਜਾਊ ਬਾਈ, ਜੇ ਨਾਲ ਜਾਣਾ ਬੀਬੀ ਟਰੈਕਟਰ ਤਾਂ ਜਾਊਗਾ। ਆਹੋ ਹਾਂ
ਹਾਏ ਬੇ ਰੱਬਾ,
ਇਹਨੂੰ ਲਾ ਦੇ।
ਨਾ ਇਹ ਤਾਂ ਜਾਊਗਾ ਨਾਲ, ਤੂੰ ਜਾਣਾ ਨਹੀਂ? ਮੈਂ ਤਾਂ ਇਕੱਲਾ ਏ।
ਮੈਂ ਬੈਠਾਂ ਕਿੱਥੇ?
ਤੂੰ ਤੂੰ ਆ ਬੈਗ ਜਾ ਧਰ ਦੇ, ਇਹਨੂੰ ਗੋਦੀ 'ਚ ਲੈ ਕੇ ਬਹਿ ਜੀ, ਹਟ ਜਾ।
ਬੇਬੇ ਨੂੰ ਕਹਿ ਦੋ ਉਤਾਰ ਦੂਗਾ, ਮੇਰਾ ਜਲੂਸ ਕੱਢੂਗਾ ਇਹ ਪੇਕਿਆਂ 'ਚ।
ਉਹ ਗੱਲ ਹੋ ਗਈ ਅਗੇ ਕਾਮਲਾ ਨਾ ਕਾਮਲੇ ਦੀ ਮਾਂ ਮਰ ਜੇ।
ਓ ਹੈਲੋ, ਕੌਣ ਕਮਲਾ? ਹਾਂ ਬਥੇਰਾ ਸਿਆਣਾ, ਲੋਕ ਸਲਾਹ ਲੈਣ ਆਉਂਦੇ ਨੇ ਮੈਨੂੰ, ਇੰਨਾ ਸਿਆਣਾ ਦੇਖ ਲੈ, ਮੈਨੂੰ ਪਤਾ ਵੀ ਇਹਦੇ ਮਗਰ ਟਰਾਲੀ ਨਹੀਂ ਹੈਗੀ। ਖੜ ਜਾ, ਇਹਦੇ ਵਿੱਚ ਧਰ ਲਈਏ।
ਬੂ ਨੀ ਮਸ਼ੀਨ ਦਾ ਗਲਾਫ ਚੱਕੀ ਫਿਰਦਾ, ਦੇਖ ਲਓ ਪਹਿਲਾਂ ਵਾਲਾ।
ਇਹ ਖੜ ਜਾ,
ਬੇਬੇ ਦੇਖੀ, ਸਾਰਾ ਦਿਨ ਲੰਘਾਤਾ ਇਹਨੇ।
ਇਹ ਲੈ ਲੈ
ਇਸ਼ੂ
ਕੱਟ ਚੰਦ ਹੈ ਮੇਰਾ ਨਾਂ।
ਚੰਦ ਹੈ। ਹਾਏ,
ਬੁੱਗੇ, ਤੇਰੇ ਸੱਟ ਤਾਂ ਨਹੀਂ ਲੱਗੀ?
ਸੱਟ ਤਾਂ ਲੱਗੀ ਆ ਹੁਣ ਆ ਤੇਰੇ ਟਰੈਕਟਰ ਜੇ ਨੇ ਮਰਵਾਇਆ।
ਦੇਖੀ, ਤੂੰ ਟਰੈਕਟਰ ਨੂੰ ਨਾ ਮਾੜਾ ਕਿਹਾ, ਮੇਰੀ ਭਾਵੇਂ ਜਿੰਦ ਕੱਢ ਲੈ। ਦੇਖੀ, ਤੂੰ ਅੱਜ ਜਾਣਾ ਨਹੀਂ ਤੀ ਪੇਕਿਆਂ, ਤੇਰੀ ਕਿਸਮਤ ਚ ਹੈ ਨਹੀਂ ਤੀ। ਇੱਕ ਮੇਰੇ ਸਾਲੇ ਉਹ ਮੱਲ ਕੇ ਮੱਥੇ ਲੱਗ ਗਏ।
ਆ ਫੇਰ ਨਾ ਸਿੱਟਦੀ।
ਨਹੀਂ, ਹੁਣ ਨਹੀਂ ਡੇਗਦਾ, ਹੁਣ ਤਾਂ ਆ ਗਿਆ ਆਪਣਾ ਘਰ। ਕੋਈ ਨਾ, ਉਹ ਕੋਈ ਨਾ, ਉਹੀ ਗੱਲਾਂ, ਹੁਣ ਟਰੈਕਟਰ ਨੂੰ ਇਹ ਮਾੜਾ ਕਹੀ ਜਾਏਂਗੀ?
ਆ ਤੇਰੇ ਟਰੈਕਟਰ ਨੇ ਸਿੱਟੀ ਆ ਮੈਂ ਤਾਂ।
ਕੋਈ ਨਾ, ਆ ਜਾ।
ਮੇਰੇ ਗੋਡੇ ਫੁੱਟ ਗਏ, ਪਤਾ ਤੈਨੂੰ?
ਹੂੰ
ਆ ਦੇਖ ਲੈ, ਮਸ਼ੀਨ ਦਾ ਗਲਾਫ ਚੱਕੀ ਫਿਰਦਾ ਪੁਰਾਣਾ।
ਮਸ਼ੀਨ ਦਾ ਗਲਾਫ ਅਰਜਨ ਪਤਾ ਕਿੰਨਾ ਨਵਾਂ ਹੈ, ਮਾਰਦੀਆਂ ਗੱਲਾਂ ਉਰੇ। ਹੂੰ
ਤੂੰ ਹੁਣ ਇਹਦਾ ਕਰੇਗਾ ਕੀ?
ਇਹ ਨਾਲ ਲੈ ਕੇ ਜਾਊਂਗਾ ਸਹੁਰੇ, ਉੱਥੇ ਦਿਖਾਊਂਗਾ ਵੀ ਹਾਂ, ਆਹ ਦੇਖੋ ਜੱਟ ਦਾ ਟਰੈਕਟਰ ਹੈ।
ਪੁੱਤ ਐ ਨਹੀਂ ਕਰਿਆ ਕਰਦੇ, ਚੰਦ ਚੰਦ ਬਣ ਕੇ ਰਹਿੰਦੇ ਹੁੰਦੇ ਨੇ।
ਚਾਂਦੇ ਆ ਮੈਂ। ਹਾਂ,
ਬੀਬੀ ਉੱਥੇ ਮੇਰੇ ਪੇਕਿਆਂ 'ਚ ਜਲੂਸ ਕੱਢੂਗਾ, ਦੇਖੀ ਸਾਰਿਆਂ ਨੇ ਮਜ਼ਾਕ ਬਣਾਉਣਾ ਇਹਦਾ। ਉਹ ਤਾਂ ਮੈਨੂੰ ਪਹਿਲਾਂ ਹੀ ਕਹਿੰਦੇ ਆ ਕਿਹੋ ਜਿਹਾ ਤੇਰਾ ਘਰ ਵਾਲਾ।
ਮੈਂ ਮੈਂ ਤੇਰੇ ਪਾਪੇ ਨੂੰ ਸਾਦੀ ਆ। ਚੰਗਾ ਫਿਰ ਐ ਨਹੀਂ ਕਰਿਆ।
ਨਾ ਕਹੇ ਜਿਹਨੂੰ ਕੀ ਆ, ਤੁਹਾਡੇ ਪਿੰਡ ਵਾਲਿਆਂ ਦਾ ਸੋਹਣਾ ਹੀ ਆ ਮੈਂ।
ਬੇ ਸੋਹਣਾ ਬਥੇਰਾ ਹੈ।
ਹਾਂ,
ਬੇ ਮੁੰਡੇ, ਮੈਂ ਤੇਰੇ ਪਿਓ ਨੂੰ ਸੱਦ
ਫਿਰ ਸੱਦ ਲੈ, ਪਿਓ ਡੀਸੀ ਲੱਗਿਆ। ਤੂੰ ਆਪ ਕਾ ਵਿਚੋਲਾ ਯਾਰ, ਟਰੈਕਟਰ ਫੜ ਲਈ, ਆ ਜਾ।
ਨਾ। ਫਿਰ ਇਹ ਬੈਗ ਕਿੱਥੇ ਧਰੂਗੀ?
ਇਹ ਬੈਗ ਬੈਗ ਪਤਾ ਨਹੀਂ ਸਿਰ ਤੇ ਧਰ ਲੂਗੀ ਇਹ ਤਾਂ,
ਲੈ ਦੇਖ ਲੈ।
ਵੇ ਮੈਂ ਇਹਨੂੰ ਕਿਵੇਂ ਲੈ ਕੇ ਬੈਠਾਂਗੀ, ਤੂੰ ਆਪ ਦੱਸ।
ਟਰੈਕਟਰ ਤਾਂ ਜਾਊਗਾ। ਤੂੰ ਜਾਣਾ ਨਹੀਂ, ਮੈਂ ਤਾਂ ਕੱਲਾ ਜਾਨਾ।
ਬੇ ਤੈਨੂੰ ਕੱਲ
ਪੇਕੇ ਮੇਰੇ ਨੇ ਕਿ ਤੇਰੇ ਨੇ?
ਚੰਗਾ, ਮੈਂ ਤਾਂ ਟਰਾਲੀ ਲਿਆਉਣਾ, ਮੈਂ ਨਹੀਂ ਲੈ ਕੇ ਜਾਂਦਾ ਤੈਨੂੰ।
ਪਤਾ ਹੀ ਨਹੀਂ ਕਰਿਆ ਕਰਦੇ, ਲੈ ਜਾ ਇਹਨੂੰ।
ਮਾਂ, ਮੈਂ ਤੈਨੂੰ ਕਿੰਨੇ ਕੁ ਵਾਰੀ ਕਹਿਤਾ ਵੀ ਇਹ ਤਾਂ ਜਾਊਗਾ ਅਰਜਨ ਨਾਲ ਬਈ, ਮੈਂ ਤਾਂ ਇਹਦਾ ਟਾਇਰ ਲਿਆਉਂ ਪਵਾ ਕੇ।
ਫਿਰ ਫਿਰ ਮੇਰੀ ਐਂ ਗੱਲ ਸੁਣ, ਫਿਰ ਕੱਪੜੇ ਕਿਵੇਂ ਲਿਜਾਊਗੀ ਇਹ ਨਾਲ?
ਕੱਪੜੇ ਦਾ ਮੈਂ ਠੇਕਾ ਲਿਆ, ਹਟਦੀ ਨਹੀਂ ਹੈਗੀ ਬਿਨਾਂ ਗੱਲ ਤੋਂ।
ਫਿਰ ਮੈਂ ਪਾਉਂਗੀ ਕਿਆ ਉੱਥੇ, ਦੱਸ?
ਆਹੋ, ਪਾਉਂਗੀ ਕੀ ਉੱਥੇ ਉਹਦੇ ਵਾਲੇ ਪਾ ਲਈ, ਤੇਰੇ ਵਾਲੀ
ਚੱਲ ਮੈਨੂੰ ਫੜਾ ਭੈਣ।
ਬੀਬੀ, ਕੱਪੜੇ ਮੈਂ ਕੀ ਪਾਉਂਗੀ ਉੱਥੇ?
ਭੈਣ, ਤੇਰੇ ਵਾਲੀ ਭੈਣ ਵਾਲੇ ਪਾ ਲਈ,
ਪੁੱਤ ਮੇਰੀ ਗੱਲ ਸੁਣ, ਉੱਥੇ ਤੇਰੇ ਸੂਟ ਪਏ ਹੋਣੇ ਇੱਕ ਦੋ, ਉਹ ਪਾ ਲਈ ਮੇਰੀ ਧੀ ਬਣ ਕੇ ਬਣ ਜੀ।
ਬੀਬੀ ਦੱਸ ਕੀ ਮੇਰਾ ਜਲੂਸ ਕੱਢ ਰਿਹਾ, ਦੇਖੀ।
ਮੇਰੀ ਸਾਲੀ ਵਾਲੇ ਪਾ ਲਈ। ਆ ਜਾ।
ਫਿਰ ਬਿਠਾ ਤਾਂ ਲੈ ਹੁਣ ਇਹਨੂੰ।
ਉਹ ਬਿਠਾਉਣਾ ਗੇਟ ਚੋਂ ਤਾਂ ਬਾਹਰੇ ਕੱਢਣਾ। ਹਾਏ ਓਏ, ਐਡਾ ਬੋਲਾ ਚਾਉਣਾ ਹੈ।
ਦੇਖ ਲੈ, ਹਲੇ ਮੈਨੂੰ ਬੋਲੀ ਕਹਿੰਦੇ।
ਚੱਲ ਚੰਗਾ, ਨਾਲੇ ਬੁੱਤ ਬਣਾ ਕੇ ਕੁੱਟਦੀ, ਕੋਈ ਨਜ਼ਰ ਨਾ ਲਾ ਦੇ ਮੇਰੀ ਬਹੂ।
ਚੱਲ ਚੰਗਾ, ਕੋਈ ਨਾ। ਚੱਲ ਆ ਤਾਂ ਮੈਂ ਲੈ ਜਾ।
ਆ ਜਾ, ਆ ਜਾ, ਆ ਜਾ।
ਚੱਲ
ਸਟਾਰਟ ਜੀ।
ਚੰਗਾ ਪੁੱਤ, ਜਾ, ਧਿਆਨ ਨਾਲ ਜਾਇਓ।
ਧਿਆਨ ਮੇਰਾ ਸਾਲਾ ਲੱਗਦਾ ਹੈ, ਹੈਂ? ਨਾਲੇ ਮੈਂ ਮੇਰੀ ਬਹੂ ਨਾਲ ਜਾਣਾ, ਧਿਆਨ ਨਾਲ ਥੋੜੀ ਜਾਊਂਗਾ। ਹਾਂ
ਬੇ ਕਮਲਿਆ, ਮੈਂ ਕਹਿੰਦੇ ਵੀ ਧਿਆਨ ਨਾਲ ਵਗ ਜੀ।
ਓਏ, ਮੈਂ ਤਾਂ ਆਪ ਉਹੀ ਕਹਿਣਾ ਵੀ ਮੈਂ ਧਿਆਨ ਨਾਲ ਕਾਹਤੋਂ ਜਾਊਂਗਾ? ਧਿਆਨ ਆਪਦੀ ਬਹੂ ਨਾਲ ਜਾਊਗਾ, ਮੈਂ ਤਾਂ ਆਪਦੀ ਨਾਲ ਜਾਣਾ।
ਬੇ ਇਹਦਾ ਧਿਆਨ ਰੱਖੀ।
ਕਿਹਦਾ ਧਿਆਨ ਰੱਖਾਂ? ਆਏ ਕਹਿਣਾ ਤੂੰ ਫਿਰ। ਚੱਲੀਏ।
ਚੱਲ।
ਚੰਗਾ ਬੀਬੀ।
ਚੰਗਾ।
ਹਾਏ ਬੀਬੀ, ਕਿੰਨਾ ਭਾਰਾ ਹੈ।
ਕਿੱਥੇ ਭਾਰਾ ਹੈ? ਅਰਜਨ ਹੈ, ਭਾਰਾ ਤਾਂ ਹੋਊਗਾ ਹੀ।
ਮੇਰੇ ਤਾਂ ਲੱਤਾਂ ਟੁੱਟ ਗਈਆਂ।
ਚੱਲ ਕੋਈ ਨਾ ਪੁੱਤ।
ਕੋਈ ਨਾ, ਕੁਛ ਨਹੀਂ ਹੁੰਦਾ, ਬਸ ਤੂੰ ਟਕਿਆਈ ਨਾਲ ਭਾਈ, ਆਪਾਂ ਹੁਣ ਵਗ ਜਾ।
ਧਿਆਨ ਨਾਲ ਚਲਾਈ, ਮੈਨੂੰ ਸਿੱਟ ਨਾ ਦੇਈਂ।
ਹਾਂ ਹਾਂ, ਪਤਾ, ਹੁਣ ਵਗ ਜਾਂਗੇ। ਮਹਾ ਨਹੀਂ ਪਿਆ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ।
ਵਿੰਗਾ ਟੇਢਾ ਨਾ ਕਾਹਤੋਂ ਜਾਨਾ?
ਸਟਾਰਟ ਜੀ।
ਉਹ ਚੱਕਦੇ ਆ, ਖਰਚਾ ਮਲ ਗਲੇ, ਖਰਚਾ ਖਰਚਾ ਬਈ।
ਉਹ ਚੱਕ ਤਾਂ ਲੈ ਮੇਰੇ ਯਾਰ।
ਓ ਹੈਲੋ ਛੜੂਆ ਬਾਈ, ਤੂੰ ਦੂਰ ਰਹੀਂ।
ਹਾਂ ਬਾਈ, ਮੈਂ ਤਾਂ ਦੂਰ ਆ, ਮੈਂ ਤਾਂ ਦੂਰ ਆ।
ਓਏ ਤੂੰ ਪਰਾਂ ਹੋ ਜਾ।
ਦਫਾ ਹੋ ਜਾ ਬਾਈ, ਵੀਡੀਓ ਕਰਦੇ ਨੇ ਮੜਾ।
ਹਾਂ।
ਦੇਖ ਲੈ ਤਾਇਆ, ਸ਼ਰਮ ਮਰ ਗਈ ਤੇਰੀ, ਮੇਰੇ ਢੂਕਣੇ 'ਚ ਮਾਰਿਆ ਫਿੱਡਾ।
ਉਹ ਚੱਲ ਭਾਈ ਕੋਈ ਨਾ, ਉਹ ਆਪਾਂ ਬਾਅਦ ਚ ਦੇਖਾਂ। ਤੂੰ ਮੈਨੂੰ ਐ ਦੱਸ, ਬਹੂ ਦੇ ਜ਼ਿਆਦਾ ਸੱਟ ਤਾਂ ਨਹੀਂ ਸੀ?
ਮੇਰੇ ਮੇਰੇ ਵੀ ਮਾਰ ਗਿਆ ਉਹ ਵੀ ਤਾਂ ਕਹਿ ਦੋ।
ਆ ਸਾਡੇ ਆ ਫੋਲੂ ਜੇ ਦੀ ਤਾਂ ਰੇਲ ਬਣਾਤੀ ਉਹਨੇ ਫਿੱਡਾ ਨਾ ਯਾਰ।
ਉਹ ਇਹਦੇ ਤਾਂ ਦੋ ਹੋਰ ਪੈ ਜਾਂਦੀਆਂ, ਕੋਈ ਗੱਲ ਨਹੀਂ। ਤੂੰ ਮੈਨੂੰ ਐ ਦੱਸ।
ਕੀ ਗੱਲ ਆ ਬਈ, ਮੈਂ ਮਾੜਾ ਕਰਤਾ ਕੁਛ ਤੁਹਾਡਾ?
ਉਹ ਚੱਲ।
ਚੱਲ।
ਖੜ ਜਾਓ, ਸਪੀਕਰ ਬੰਦ।
ਹਾਏ,
ਬੁੱਗੇ, ਤੇਰੇ ਸੱਟ ਤਾਂ ਨਹੀਂ ਲੱਗੀ?
ਸੱਟ ਤਾਂ ਲੱਗੀ ਆ ਹੁਣ।
ਹਾਂ,
ਕਿਹਾ ਤਾਂ ਹੈ ਸੀ ਆ ਟਰੈਕਟਰ ਜਾਣਾ ਰੱਖ, ਤੂੰ ਮੰਨਦਾ ਕਿਤੇ?
ਦੇਖੀ, ਤੂੰ ਐ ਨਾ ਕਰ, ਟਰੈਕਟਰ ਨੂੰ ਮਾੜਾ ਨਾ ਕਹਿ, ਇਹ ਤਾਂ ਕਰਮਾਂ 'ਚ ਲਿਖੀ ਦੀ।
ਇਹਦੇ
ਅੱਜ ਤੂੰ ਜਾਣਾ ਨਹੀਂ ਤੀ ਸਹੁਰੇ। ਇੱਕ ਮੇਰੇ ਸਾਲੇ ਉਹ ਮੱਲ ਕੇ ਮੱਥੇ ਲੱਗ ਗਏ ਹੈਂ।
ਇਹਦੇ ਕਰਕੇ ਤਾਂ ਮੇਰੇ ਸੱਟਾਂ ਵੱਜੀਆਂ, ਮੇਰੇ ਗੋਡੇ ਤੋਂ ਪਤਾ ਤੁਰਿਆ ਨਹੀਂ ਜਾਂਦਾ।
ਚੱਲ ਚੱਲ ਕੋਈ ਨਾ, ਖੰਡ ਘਰੇ ਮਾਲਸ਼ ਕਰਦਾ।
ਹਾਏ,
ਬੁੱਗੇ, ਤੇਰੇ ਸੱਟ ਤਾਂ ਨਹੀਂ ਲੱਗੀ?
ਸੱਟ ਤਾਂ ਲੱਗੀ ਆ ਹੁਣ। ਤੈਨੂੰ ਕਿਹਾ ਸੀ ਨਾ ਟਰੈਕਟਰ ਜਾਣਾ ਰੱਖ, ਇੰਨੇ ਮਰਵਾਤਾ ਮੈਨੂੰ।
ਦੇਖੀ, ਤੂੰ ਟਰੈਕਟਰ ਨੂੰ ਨਾ ਮਾੜਾ ਕਹਿ, ਇਹ ਤਾਂ ਤੇਰੀ ਕਿਸਮਤ 'ਚ ਅੱਜ ਲਿਖਿਆ ਨਹੀਂ ਤੀ ਪੇਕੇ ਜਾਣਾ। ਮੇਰੀ ਗੱਲ ਸੁਣ, ਹੁਣ ਨਾ ਤੂੰ ਜ਼ਿਆਦੇ ਉਹ ਨਾ ਕਰੀ, ਕੋਈ ਨਾ, ਮੈਂ ਘਰੇ ਆ ਕੇ ਗਰਮ ਤੇਲ ਲਾ ਦੂੰਗਾ ਤੇਰੀ ਸੱਟ ਤੇ।
ਮੇਰਾ ਗੋਡਾ ਵੀ ਦੁਖੀ ਜਾਂਦਾ, ਮੇਰੀ ਕੂਹਣੀ ਵੀ ਦੁਖਦੀ ਆ।
ਕੋਈ ਨਾ, ਕੋਈ ਨਾ।
ਬੇਬੇ ਮੈਨੂੰ ਗਾਲਾਂ ਕੱਢੂ।